ਇਨਸ਼ਾਅੱਲਾ ਉਵੇਂ ਤੋਂ ਸਪੋਰਟ ਕਰੋ। ਤੇ ਇਹਨਾਂ ਨੇ ਸਾਨੂੰ ਬੜੀ ਮੁਹੱਬਤ ਪਿਆਰ ਕੀਤੀ।
ਹਾਂਜੀ, ਕਿੱਦਾਂ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਅਸੀਂ ਆਏ ਹਾਂ ਇੱਧਰ ਪਿੰਡ ਦੇ ਵਿੱਚ ਸ਼ੂਟਿੰਗ ਕਰਨ ਵਾਸਤੇ, ਡਰੈਸਿੰਗ ਵੀ ਕੀਤੀ ਹੈ ਪ੍ਰੋਪਰ ਤੇ ਆ ਪਿੰਡ ਸ਼ਿੰਡ ਸਾਰੇ ਪਿੱਛੇ ਖੇਤ ਖਲਿਆਣ ਸਾਰਾ ਸਿਸਟਮ।
ਹਾਂਜੀ, ਬਾਦਸ਼ਾਹ ਮੁਗਲ।
ਇਹ ਆਪਣੇ ਨਾਲ ਬਾਦਸ਼ਾਹ ਮੁਗਲ ਟੈਕਨੋਲੋਜੀ ਅੰਸ਼ਦਨ ਵਾਲੇ।
ਤੇ ਜਿਵੇਂ ਤੁਹਾਨੂੰ ਪਤਾ ਹੈ, ਅਸੀਂ ਕਰਨੀ ਸ਼ੂਟਿੰਗ ਗਾਣੇ ਦੀ ਤੇ ਉੱਥੋਂ ਅਸੀਂ ਵਿਊ ਲੈ ਲਿਆ। ਤੇ ਇਹ ਮਾੜਾ ਜਿਹਾ ਆਵਾਮ ਦਿਖਾਓ ਹਾਂ ਤੁਸੀਂ। ਤੇ ਇਹ ਬਾਦਸ਼ਾਹ ਮੁਗਲ ਵਾਸਤੇ ਤੇ ਇਹ ਸਾਡੇ।
ਇਹ ਸਾਰੀ ਆਵਾਮ ਸਾਨੂੰ ਪਿਆਰ ਕਰਨ ਵਾਲੀ ਜਿਹੜੀ ਉੱਥੋਂ ਪਿੰਡ ਤੋਂ ਉਹਨਾਂ ਨੇ ਇੰਟਰ ਹੁੰਦਿਆਂ ਵੇਖਿਆ, ਵੇਖ ਕੇ ਤੇ ਸਾਰੇ ਜਣੇ ਆ ਗਏ ਨੇ ਇੱਥੇ ਆਪਣੇ ਨਾਲ ਫੋਟੋਆਂ ਬਣਾਉਣ, ਵੀਡੀਓ ਬਣਾਉਣ ਤੇ ਨਾਲੇ ਦੇਖਣ ਵਾਸਤੇ।
ਹਾਂਜੀ,
ਤੇ ਆਵਾਮ ਤੁਸੀਂ ਦੇਖ ਸਕਦੇ ਹੋ ਸਾਰੀ।
ਬਾਦਸ਼ਾਹ ਦੱਸੋ ਹੁਣ।
ਟਿਕਨੋਲੋਜੀਆ ਅਨਸ਼ਦਨ।
ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਅਸੀਂ ਸ਼ੂਟ ਕਰਾਂਗੇ, ਕਿਵੇਂ ਅਸੀਂ ਵਲੌਗ ਬਣਾਵਾਂਗੇ, ਕਿਵੇਂ ਸਾਰਾ ਹਿਸਾਬ ਕਿਤਾਬ ਹੋਏਗਾ, ਨਿਜ਼ਾਮ ਹੋਏਗਾ, ਕਿਵੇਂ ਆਵਾਮ ਨਾਲ ਅਸੀਂ ਵੀਡੀਓ ਸ਼ੀਡੀਓ ਬਣਾਵਾਂਗੇ ਤੇ ਸਾਰੇ ਕਰਾਂਗੇ ਚਿਲ।
ਤੇ
ਤੇ ਸਾਡੇ ਨਾਲ ਜੁੜੇ ਰਹੋ। ਮਿਨੀ ਵਲੌਗ ਹੈ ਇੱਕ ਸਾਡਾ ਚੈਨਲ ਦਾ ਪਹਿਲਾ। ਇੱਥੇ ਅਗਰ ਤੁਸੀਂ ਪਿਆਰ ਦਿਖਾਓਗੇ, ਫਿਰ ਅਸੀਂ ਸਾਡਾ ਆਏਗਾ ਵੱਡਾ ਮੇਨ ਵਲੌਗ, ਸਾਰੇ ਵਲੌਗ ਪ੍ਰੋਪਰ ਆਇਆ ਕਰਾਂਗੇ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਦੋਵੇਂ ਭਰਾ ਨੇ, ਇਹਨੇ ਕਰ ਲਈ ਡਰੈਸਿੰਗ ਤੇ ਮੈਂ ਮਾੜੀ ਮੋਟੀ ਡਰੈਸਿੰਗ ਕੀਤੀ ਹੈ। ਤੇ ਬਾਕੀ ਤੁਹਾਨੂੰ ਐਸੀ ਚੀਜ਼ ਦਿਖਾਣੀ ਜਿਹੜੀ ਸਾਨੂੰ ਉਮੀਦ ਸੀ ਇਸ ਤਰ੍ਹਾਂ ਹੋ ਜਾਏਗਾ। ਤੇ ਤੁਹਾਡਾ ਭਰਾ ਵਲੌਗ ਮਾੜੇ ਚੰਗੇ ਬਣਾ ਰਿਹਾ ਤੇ ਅੱਜ ਆ ਗਿਆ ਬਾਦਸ਼ਾਹ ਮੁਗਲ ਦੇ ਪਿੰਡ, ਠੀਕ ਹੈ। ਤੇ ਇਹ ਬੱਚੇ ਵੇਖ ਲਓ ਸਾਰੇ ਸਾਡੇ ਇਸ ਜੱਟ ਭਾਈ ਨੂੰ ਵੇਖਣ ਆਏ ਨੇ ਜਾਂ ਬਾਦਸ਼ਾਹ ਮੁਗਲ ਨੂੰ ਜਾਂ ਤੁਹਾਡੇ ਭਰਾ ਨੂੰ ਵੇਖਣ ਆਏ ਨੇ। ਇਸ ਅੱਛੇ ਅੱਛੇ ਤੁਹਾਨੂੰ ਚੀਜ਼ਾਂ ਦਿਖਾਈਆਂ ਜਾਣਗੀਆਂ ਤੇ ਭਰਾ ਨਾਲ ਜੁੜੇ ਰਹੋ ਕਰੋਗੇ। ਤੇ ਬਾਦਸ਼ਾਹ ਕੋਈ ਦੱਸਣਾ?
ਔਰ ਅਗਰ ਐਵੇਂ ਤੁਸੀਂ ਸਾਨੂੰ ਪਿਆਰ ਕਰੋਗੇ ਨਾ, ਐਵੇਂ ਤੁਸੀਂ ਸਾਨੂੰ ਸਪੋਰਟ ਕਰੋਗੇ, ਤੇ ਅਨਕਰੀਬ ਜਿਹੜਾ ਹੈ, ਆਉਣ ਵਾਲੇ ਇੱਕ ਦੋ ਵੀਡੀਓ ਤੋਂ ਬਾਅਦ ਇਹ ਭਾਈ ਦੀ ਵਲੋਗ ਜਿਹੜੀ ਹੈ ਨਾ ਡਰੈਸਿੰਗ ਸੇਮ ਐਵੇਂ ਹੋਣੀ।
ਹਾਂਜੀ,
ਕੁੜਤਾ ਸ਼ੁੜਤਾ ਸਾਰਾ ਕੁਝ ਦਰਜੀ ਨੂੰ ਦੇ ਦਿੱਤਾ ਸਿਵਾਉਣ ਵਾਸਤੇ, ਸਭ ਕੁਝ ਰੈਡੀ ਹੋ ਰਿਹਾ ਹੈ। ਇੱਕ ਦੋ ਵੀਡੀਓ ਤੋਂ ਬਾਅਦ ਭਾਈ ਦੀ ਜਿਹੜੀ ਨਾ ਕੋਬਰਾ ਦੀ ਡਰੈਸਿੰਗ ਸੇਮ ਇਹੀ ਹੋ ਜਾਣੀ ਹੈ।
ਹਾਂਜੀ, ਤੁਸੀਂ ਦੱਸੋ।
ਵੇਖ ਲਓ ਜੀ, ਸਪੈਸ਼ਲ ਭਰਾ ਦੇ ਕੋਲ ਮਿਲਣ ਆਏ ਨੇ ਪਾਕ ਪਤਨੋਂ ਤੇ ਬੜਾ ਭਰਾ ਨਾਲ ਪਿਆਰ ਕਰਦੇ ਨੇ ਤੇ ਕਿਉਂਕਿ ਆਪਣੇ ਤਰ੍ਹਾਂ ਹੀ ਵੀਡੀਓ ਬਣਾਉਂਦੇ ਨੇ, ਸ਼ੂਟਿੰਗ ਕਰਦੇ ਨੇ, ਗਾਣੇ ਬਣਾਉਂਦੇ ਨੇ। ਆਪਾਂ ਵੀ ਇਨਸ਼ਾਅੱਲਾ ਇਹਨਾਂ ਨੂੰ ਅੱਗੇ ਲੈ ਕੇ ਆਵਾਂਗੇ, ਇਹਨਾਂ ਤੇ ਆਪਾਂ ਵੀਡੀਓ ਬਣਾਵਾਂਗੇ। ਸਾਰੇ ਕਿੰਨੇ ਦੋਸਤ ਨੇ, ਸਾਰੇ ਜਣੇ ਐਵੇਂ ਕਰਨਗੇ ਸਪੋਰਟ ਰਲ ਕੇ ਤੇ ਆਪਾਂ ਵੀ ਕੁਝ ਇਹਨਾਂ ਵਾਸਤੇ ਅੱਗੇ ਲੈ ਕੇ ਤੁਹਾਡੇ ਵਾਸਤੇ ਆਵਾਂਗੇ।
ਹਾਂਜੀ,
ਬਾਕੀ ਟਿਕਨੋਲੋਜੀਆ ਅਨਸ਼ਦਨ।
ਪਤਨੇ ਵਾਲੇ ਨੀਰਾ ਪੂਰਾ ਮਾਫੀਆ। ਚੱਬਦੇ ਆ ਵੈਰੀ ਰੱਖ ਨਿੱਤ ਕੁੜੇ ਬੁਰਕੀ ਚ, ਪਾਉਣ ਵਾਰਦਾਤਾਂ ਜਿਵੇਂ ਮਿਲੀਆਂ ਨੇ ਗੁੜਤੀ ਚ। ਸੁੱਕਾ ਕਿਵੇਂ ਮੁੜ ਜੁਗ ਨਗਰ ਫਰੀਦ ਤੋਂ, ਮਲਕਾ ਹੱਸ ਗੇੜੀ ਕਿੱਦਾਂ ਲਾ ਲੂ ਕੋਈ ਕਰੀਬ ਤੋਂ। ਘੇਰ ਲੈਂਦੇ ਵੈਰੀ ਆ ਬਰੋਲਿਆਂ ਦੇ ਵਾਂਗ, ਘੇਰ ਲੈਂਦੇ ਵੈਰੀ ਆ ਬਰੋਲਿਆਂ ਦੇ ਵਾਂਗ। ਭੁੱਲੇ ਕਦੋਂ ਦਾ ਕੋਡੀ ਛੱਡ ਕੇ ਵੀ ਜਾਫੀਆਂ, ਛੱਡ ਕੇ ਵੀ ਜਾਫੀਆਂ। ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ ਨੀ, ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ। ਚੱਪਾ ਦੇਣ ਵੈਰੀਆਂ ਨੂੰ ਯਾਰਾਂ ਨੂੰ ਆ ਥਾਪੀਆਂ ਨੀ, ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ। ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ ਨੀ, ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ। ਚੱਪਾ ਦੇਣ ਵੈਰੀਆਂ ਨੂੰ ਯਾਰਾਂ ਨੂੰ ਆ ਥਾਪੀਆਂ ਨੀ, ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ। ਬੜੇ ਲਾਏ ਵੀ ਲਵਾਏ ਫੱਟ ਮੌਤ ਵਾਲੇ ਖੇਲ ਚੋਂ, ਯਾਰ ਮੇਰੇ ਆਉਣ
ਟਿਕਨੋਲੋਜੀਆ ਅਨਸ਼ਦਨ।
ਚੈਨਲ ਮਸ਼ਹੂਰੀਆਂ ਕਰਤੇ ਫਲੋਪ ਬੜੇ ਟੋਲਿਆਂ ਵਾਲੇ।
ਮੈਂ ਤੇਰੇ ਪਿੱਛੇ ਹੈਗਾ, ਟੈਨਸ਼ਨ ਨਾ ਲੈ।
ਚੱਲ।
ਵਿੱਚ ਪਾ।
ਹਾਂ।
ਹਾਂਜੀ, ਕਿੱਦਾਂ, ਕੀ ਹਾਲ ਚਾਲ ਹੈ? ਠੀਕ ਹੈ, ਓਕੇ ਰਿਪੋਰਟ ਜੇ। ਅੱਛਾ, ਗੱਲ ਇਹ ਕਿ ਆਪਾਂ ਛੱਡਣ ਲੱਗੇ ਆ ਗਾਣਾ, ਗਾਣਾ ਹੁਣ ਕਰਨ ਲੱਗੇ ਆ ਲਾਂਚ, ਤੇ ਸਭ ਤੋਂ ਪਹਿਲੇ ਸਾਡਾ ਟਾਰਗੇਟ ਹੈਗਾ ਸਾਡੇ YouTube ਤੇ ਕਰਵਾਓ ਇੱਕ ਹਜ਼ਾਰ ਸਬਸਕ੍ਰਾਈਬਰ ਪੂਰਾ। ਬਾਇਓ ਦੇ ਵਿੱਚ ਲੱਗਿਆ ਲਿੰਕ YouTube ਦਾ, ਸਾਰੇ ਜਣੇ ਜਾ ਕੇ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਕੇ ਜਦੋਂ ਇੱਕ ਹਜ਼ਾਰ ਸਬਸਕ੍ਰਾਈਬਰ ਸਾਡਾ ਪੂਰਾ ਹੋਏਗਾ, ਗਾਣਾ ਦੇਾਂਗੇ ਛੱਡ, ਤੇ ਗਾਣਾ ਬਣਾਇਆ ਟੌਪ ਦਾ। ਤੇ ਬਾਕੀ ਪਾਕਿਸਤਾਨ ਜ਼ਿੰਦਾਬਾਦ।
ਵਾਲੇ ਬੰਦੇ ਵੱਡਿਆਂ ਦੇ ਮਾਮਲੇ, ਜੁਰਤਾਂ ਦੀ ਖੱਟੀ ਸੱਚੇ ਸੌਦੇ ਵਾਲਿਆ, ਮਿਹਨਤਾਂ ਦੀ ਖੱਟੀ ਸੱਚੇ ਸੌਦੇ ਵਾਲਿਆ, ਕਦੇ ਮੁੱਕਦੀ ਨਹੀਂ ਮੁੱਕੇ ਚਾਹੇ ਸਾਹਾਂ ਲਈ ਕਾਪੀਆ। ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ ਨੀ, ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ, ਚੱਪਾ ਦੇਣ ਵੈਰੀਆਂ ਨੂੰ ਯਾਰਾਂ ਨੂੰ ਆ ਥਾਪੀਆਂ ਨੀ, ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ। ਪਾਕ ਪਤਨੇ ਵਾਲੇ ਨੀਰਾ ਪੂਰਾ ਮਾਫੀਆ ਨੀ।
ਇੱਕ, ਦੋ, ਤਿੰਨ, ਸਟਾਰਟ। ਅੱਛਾ ਵੀ ਪਿੰਡ ਵਾਲਿਓ, ਬਾਈ ਲਾਟ ਵਾਲਿਓ, ਬਾਦਸ਼ਾਹ ਨੂੰ ਪਿਆਰ ਕਰਦੇ ਜੇ? ਹਾਂਜੀ। ਕਿੰਨਾ ਪਿਆਰ ਕਰਦੇ ਜੇ? ਲੋ ਜੀ, ਹੁਣ ਬਾਦਸ਼ਾਹ ਨੂੰ ਪੁੱਛਣੇ। ਬਾਦਸ਼ਾਹ, ਤੁਸੀਂ ਵੀ ਪਿਆਰ ਕਰਦੇ ਜਾਣੇ ਪਿੰਡ ਵਾਲਿਆਂ ਨੂੰ?
ਬੜਾ ਜੀ ਬੜਾ ਪਿਆਰ ਕਰਨੇ ਆ ਭਰਾਵਾਂ ਨਾਲ, ਇਹਨਾਂ ਭਰਾਵਾਂ ਦੀਆਂ ਸਪੋਰਟਾਂ ਨੇ ਸਭ ਦੀਆਂ।
ਤੇ ਸਾਨੂੰ ਪਿਆਰ ਕਰਦੇ ਜੇ?
ਬੜਾ ਜੀ ਬੜਾ ਭਰਾਵਾਂ ਨਾਲ ਪਿਆਰ ਕਰਨੇ ਆ।
ਅੱਛਾ ਜੀ।
ਟਿਕਣਾ ਲਓ ਜਾਂ
ਅੰਡਰਾਂ ਦੇ ਚਰਚਾ 'ਚ ਰਹਿਣਗੇ ਜੇ ਥਾਣੇ ਜੋ ਪੁਰਾਣੇ ਵਾਲੇ, ਮਾਰਦੇ ਨੂੰ ਨਾਰੀ ਪਿੰਡ ਕੱਤੀ ਦੇ ਆ ਥਾਪੀਆਂ।
ਤੁਹਾਡੀਆਂ ਨੇ।
ਇਹ ਬੱਕਰੀਆਂ ਜੀ ਬਾਦਸ਼ਾਹ ਨੇ ਸਾਨੂੰ ਕਰਤੀਆਂ ਨੇ ਗਿਫਟ, ਸਾਰੀਆਂ ਦੀਆਂ ਸਾਰੀਆਂ, ਵਨ ਟੂ ਆਲ ਵਿਦ ਸੋਟੀ।
ਸੋਟੀ ਵੀ ਨਾਲ ਹੈ?
ਸੋਟੀ ਵੀ ਨਾਲੇ ਦੇਤੀ, ਇੱਥੇ ਚੁਰਾ ਕੇ ਲਿਜਾਣੀਆਂ ਨੇ।
ਹਾਂ।
ਦੇਖ ਲਓ, ਇਹ ਪਿਆਰ ਹੈ ਆਪਾਂ।
ਓਏ ਉਹਦਾ।
ਹਾਂ, ਇੱਥੋਂ ਸਟਾਰਟ ਕਰ ਦਿਓ। ਚਲੋ ਬਸ।
ਕੀ ਬ੍ਰੇਕ ਲਾਈਏ?
ਹਾਂ, ਸਟਾਰਟ ਕਰੋ, ਸਟਾਰਟ।
ਲੈ ਵੀ ਦੋਸਤੋ, ਇਹਨਾਂ ਨੂੰ ਪਿਆਰ ਹੈ ਭਰਾਵਾਂ ਨੂੰ। ਹੁਣ ਆਪਾਂ ਇਹਨਾਂ ਨੂੰ ਸੋਟੀ ਦੇ, ਬਾਦਸ਼ਾਹੀ ਆਪਾਂ ਇਹਨਾਂ ਨੂੰ ਦੇ।
ਹਾਂ।
ਬੜਾ ਹੀ ਪਿਆਰ ਹੋ ਗਿਆ, ਤਸਵੀਰ ਕਮਾਲਾਂ ਹੋ ਗਈਆਂ। ਵੇਖਦੇ ਰਹਿਣਾ ਤੁਸੀਂ ਅੱਗੇ ਕਿੰਨੀ ਵੀਡੀਓ ਸ਼ੂਟ ਕਰੋਗੇ, ਮੈਨੂੰ ਪਤਾ ਲੱਗੇਗਾ। ਅੱਜ ਬਹੁਤ ਅੱਜ ਵੱਡੇ ਆਪਣੇ ਸਾਥ ਖੜੇ ਨੇ ਗਾਣੇ ਵਾਲੇ, ਗਾਣੇ ਬਣਾਉਂਦੇ ਨੇ, ਕਿਹੜੇ ਕਿਹੜੇ ਗਾਣੇ ਲਾ ਵੀ ਪਿਆਰ। ਇਤਨਾ ਲਾਓ ਜਾਂ ਅਨ ਛੱਡਣ।
ਆਵਾਮ ਵੇ। ਕੀ ਆਵਾਮ ਤੇਰੇ ਨਾਲ ਕਰ ਸੀ?
ਠੀਕ ਹੈ। ਆ ਵੇਖ ਲਓ ਜੀ, ਬੱਚੇ ਜਿਹੜੇ ਨੇ ਬਾਦਸ਼ਾਹ ਨਾਲ ਕਰਦੇ ਪਿਆਰ ਤੇ ਸ਼ੋਰ ਬੜਾ ਕਰਦੇ, ਜਿੰਨੀ ਮੁਹੱਬਤ ਬਾਦਸ਼ਾਹ ਨਾਲ ਕਰਦੇ ਪਏ ਨੇ, ਇਹ ਜੱਟ ਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ।
ਭਾਈ, ਆਵਾਮ ਨਹੀਂ ਕਾਬੂ ਹੋ ਰਹੀ ਸਾਡੇ ਕੋਲੇ।
ਹਾਂਜੀ।
ਆਵਾਮ ਬਿਲਕੁਲ ਨਹੀਂ ਕਾਬੂ ਹੋ ਰਹੀ। ਸਾਨਾ ਵੱਡੀ ਅਸੀਂ ਮੇਨ ਗਲਤੀ ਇਹ ਕੀਤੀ, ਗਾਰਡ ਗੂਡ ਕੋਣੀ ਲੈ ਕੇ ਆਏ ਸੀ।
ਲੈ ਬਸ।
ਬਸ ਚੁੱਪ ਕਰਕੇ ਆਪ ਹੀ ਆ ਗਏ ਹਾਂ। ਆਵਾਮ ਨਹੀਂ ਕਾਬੂ ਹੋ ਰਹੀ ਤੇ ਨਾ ਆਵਾਮ ਦਾ ਰੌਲਾ ਕਾਬੂ।
ਤੇ ਇਨਸ਼ਾਅੱਲਾ ਨੈਕਸਟ ਵੀਡੀਓ ਦੇ ਵਿੱਚ ਤੁਹਾਡਾ ਭਰਾ ਸੇਮ ਟੂ ਸੇਮ ਡਰੈਸ ਹੋ ਕੇ ਆਵੇਗੀ, ਠੀਕ ਹੈ? ਤੇ ਇਨਸ਼ਾਅੱਲਾ ਉਵੇਂ ਤੁਹਾਨੂੰ ਸਪੋਰਟ ਕਰੋ।
ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਚੱਲ ਰਹੇ ਹਾਂ ਸ਼ੂਟ ਤੇ, ਤੇ ਬਾਦਸ਼ਾਹ ਆਪਣੇ ਨਾਲ ਹੈ ਭਾਈ, ਤੇ ਆਪਣੇ ਨਾਲ ਨਿਜ਼ਵਾਨ ਕੋਬਰਾ ਵੀ ਹੈ, ਨਨਾਰੀ ਕੱਤੀ ਵਾਲਾ ਵੀ ਉਹ ਪਿੱਛੇ ਖੜਾ ਹੈ। ਮਾਰੋ ਜੀ ਕੈਮਰਾ ਤੇ ਥੋੜਾ ਜਿਹਾ। ਤੇ ਆਪਾਂ ਚੱਲੇ ਆਂ ਅਗਲੇ ਸ਼ੂਟ ਤੇ। ਉਹ ਬੱਕਰੀਆਂ ਚੱਲ ਰਹੀਆਂ ਨੇ ਬਾਦਸ਼ਾਹ ਬਾਈ ਦੀਆਂ, ਉੱਥੇ ਚੱਲ ਕੇ ਹੁਣ ਆਪਾਂ ਲਾਵਾਂਗੇ ਨੈਕਸਟ ਸ਼ੂਟ। ਨੈਕਸਟ ਸ਼ੂਟ ਲਵਾਂਗੇ, ਨਾਲ ਉੱਥੇ ਪੀਵਾਂਗੇ ਚਾਹ ਬੱਕਰੀਆਂ ਦੇ ਦੁੱਧ ਦੀ, ਸੋਹਣੀ ਜੀ ਗਾੜੀ ਜੀ ਕਰਕੇ। ਕਿਉਂ ਬਾਦਸ਼ਾਹ ਬਾਈ, ਪਿਆਓਗੇ?
ਟਿਕਨੋਲੋਜੀਆ ਅਣਛਦਨ ਵਾਲੇ, ਜੁੜੇ ਰਹੋ ਨਾਲ।
ਐਨ ਸ਼ਦਨ। ਅਸੀਂ ਲੈ ਲਈਆਂ ਬੱਕਰੀਆਂ ਬਾਦਸ਼ਾਹ ਕੋਲੋਂ ਤੇ ਅਸੀਂ ਲੈ ਚੱਲੇ ਉਹਨਾਂ ਪਾਕ ਪਤਨ ਨੂੰ ਤੋਰ ਕੇ, ਠੀਕ ਹੈ। ਤੇ ਜੱਟ ਸਾਹਿਬ ਦੱਸੋ ਹਾਂ, ਬਾਕੀ ਕੋਈ ਖੁੰਦਾ ਖੁੰਦਾ ਤਾਂ ਨਹੀਂ ਆਪਣੇ ਕੋਲ?
ਇਹ ਰਾਹ 'ਚ ਕੋਈ ਖੋਹਣ ਨਾ ਆ ਜਿਆ ਜੇ। ਇਹ ਬਾਦਸ਼ਾਹ ਕੋਲ ਲਈਆਂ ਨੇ ਬੱਕਰੀਆਂ, ਲੱਖਾਂ ਰੁਪਏ ਦਾ ਮਾਲ ਏ, ਤੇ ਹੁਣ ਲੈ ਕੇ ਅਸੀਂ ਚੱਲੇ ਆ ਪਾਕ ਪਤਨ।
ਹਾਂ ਹਾਂ ਹਾਂਜੀ
ਸਾਨੂੰ ਖਵਾਉਣਾ ਪਿਆਣਾ ਕੀ ਹੈ ਤੇ ਸਾਨੂੰ ਰਵਾਨਾ ਕਿਵੇਂ ਕਰਨਾ?
ਤਿਆਰ ਜੇ?
ਹਾਂਜੀ, ਆਹ ਵੇਖ ਲਓ ਜੀ, ਅਸੀਂ ਆਏ ਆ ਤੇ ਮੁਗਲ ਬਾਦਸ਼ਾਹ ਦੇ ਪਿੰਡ, ਤੇ ਇਹ ਸਾਰੇ ਜਿਹੜੇ ਬਾਬੇ ਨੇ ਇਹਦੇ ਨਾਲ ਹੁੰਦੇ ਨੇ ਤੇ ਇਹਨਾਂ ਨੇ ਸਾਨੂੰ ਬੜੀ ਮੁਹੱਬਤ ਪਿਆਰ ਕੀਤੀ। ਖਾਸ ਤੌਰ ਆਹ ਬਾਬੇ ਨੇ, ਆਹ ਭਾਈ ਨੇ ਤੇ ਆਹ ਬਾਬੇ ਸਾਡੇ ਨੇ। ਤੇ ਇਹ ਤੇ ਤੁਸੀਂ ਵੇਖਦੇ ਹੋਵੇ ਟਿਕਟੋਕ 'ਚ ਮਸ਼ਹੂਰ ਨਾਲ ਹੀ ਆਂਦਾ ਟੈਕਨੋਲੋਜੀ ਦੇ ਚੀਜ਼ ਨਾਲ। ਤੇ ਤੁਸੀਂ ਦੱਸੋ ਇਹਨਾਂ ਮਾੜਾ ਜ਼ਿਆਦਾ।
ਹਾਂਜੀ ਹਾਂਜੀ, ਬੜਾ ਪਿਆਰ ਕਰਦੇ ਨੇ, ਭਰਾ ਦੇ ਨਾਲ ਰਹਿੰਦੇ ਨੇ, ਬੱਕਰੀਆਂ ਚਰਾਣੇ ਅਸੀਂ ਤੇ ਨਾਲ ਹੀ ਮੇਰੇ ਰਹਿੰਦੇ ਨੇ। ਤੇ ਕਿੰਨੀ ਹੋ ਸਕਦੀ ਸਾਨੂੰ ਸਪੋਰਟ ਤੁਸੀਂ ਕਰਨੀ ਰਲ ਕੇ, ਸਾਨੂੰ ਬੜਾ ਅੱਛਾ ਲੱਗੇਗਾ। ਟਿਕਨੋਲੋਜੀਆ ਅੰਸ਼ਦਨ।